ਦੇ ਜਸ਼ਨ ਮਨਾਏ ਜਾਂਦੇ ਨੇ, ਜਿੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਕਹਿੰਦਾ ਸੀ ਕਿ ਮੈਨੂੰ ਬੀਜੇਪੀ ਇਸ ਵਿੱਚ ਨਹੀਂ ਹਰਾ ਸਕਦੀ, ਪਰ ਮੋਦੀ ਸਾਹਿਬ ਐਸਾ ਹਰਾਇਆ, ਐਸਾ ਹਰਾਇਆ ਕਿ ਜ਼ਿੰਦਗੀ ਚ ਉੱਠਣ ਜੋਗੇ ਨਹੀਂ ਛੱਡਿਆ ਕੇਜਰੀਵਾਲ ਨੂੰ। ਮੋਦੀ ਸਾਹਿਬ ਦਾ ਧੰਨਵਾਦ ਕਰਦਾ ਬਹੁਤ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ।
ਅੱਜ ਦੀ ਜਿੱਤ ਜਿਹੜੀ ਹੈ, ਇਹ ਆਮ ਜਨਤਾ ਦੀ ਜਿੱਤ ਆ। ਆਮ ਆਦਮੀ ਪਾਰਟੀ ਕਹਿ ਕੇ ਲੋਕਾਂ ਨੂੰ ਠੱਗਣ ਵਾਲੀ ਆਪਦਾ ਦੀ ਸਰਕਾਰ ਦੀ ਹਾਰ ਹੈ ਔਰ ਆਮ ਜਨਤਾ ਦੀ ਜਿੱਤ ਆ, ਕਿਉਂਕਿ ਆਮ ਜਨਤਾ ਆਪਣੇ ਆਪ ਨੂੰ ਬਹੁਤ ਵੱਡਾ ਠੱਗਿਆ ਹੋਇਆ ਮਹਿਸੂਸ ਕਰ ਰਹੀ ਸੀ। ਲਗਾਤਾਰ ਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ ਉਹਨਾਂ ਨਾਲ ਧੋਖਾਧੜੀ ਹੋ ਰਹੀ ਸੀ। ਅੱਜ ਉਹਨਾਂ ਨੇ ਕਰਾਰਾ ਜਵਾਬ ਦਿੰਦੇ ਹੋਏ ਇਹਨਾਂ ਨੂੰ ਸੱਤਾ ਤੋਂ ਵੰਚਿਤ ਕੀਤਾ। ਇਹਦੀ ਸ਼ੁਰੂਆਤ ਇਹਨਾਂ ਨੂੰ ਸੱਤਾ ਦੇ ਕੇ ਦਿੱਲੀ ਦੀ ਜਨਤਾ ਨੇ ਕੀਤੀ ਸੀ, ਉਹਨੇ ਨਕਾਰਤਾ ਤੇ ਇਹਦੀ ਸ਼ੁਰੂਆਤ ਹੋ ਗਈ ਆ। ਔਰ ਆਉਣ ਵਾਲੇ ਦਿਨਾਂ 'ਚ ਪੰਜਾਬ ਤਿਆਰ ਬੈਠਾ ਔਰ ਪੰਜਾਬ ਦੇ ਵਿੱਚ ਇਹਨਾਂ ਨੂੰ ਉਸ ਤੋਂ ਵੀ ਵੱਧ ਦੁਰਦਸ਼ਾ ਦੇ ਨਾਲ ਇੱਥੋਂ ਸੱਤਾ ਤੋਂ ਵੰਚਿਤ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਦਾ ਰਸਤਾ ਦਿਖਾਇਆ ਜਾਊ। ਜਿਹੜੇ ਰਾਜਨੀਤੀ ਦੀ ਦਿਸ਼ਾ ਔਰ ਦਸ਼ਾ ਬਦਲਣ ਦੀ ਗੱਲ ਕਰਦੇ ਸੀ, ਇਹਨਾਂ ਨੇ ਤੁਸ਼ਟੀਕਰਨ ਕਰਤਾ ਰਾਜਨੀਤੀ ਦਾ, ਰਾਜਨੀਤੀ ਨੂੰ ਆਪਣੇ ਮੁਤਾਬਕ ਵਰਤ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਸੋ ਅੱਜ ਇਸ ਕਰਕੇ ਇਹਨਾਂ ਦੀ ਇੱਕ ਬਹੁਤ ਵੱਡੀ ਹਾਰ ਦਾ ਇਹਨਾਂ ਨੂੰ ਸਾਹਮਣਾ ਦੇਖਣਾ ਪਿਆ।
ਦਿੱਲੀ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ ਅੱਜ ਜਿਹੜਾ ਵੇ ਖੁਸ਼ੀ ਦਾ ਮਾਹੌਲ ਹੈ। ਕਿਉਂ ਕਿ ਅੱਜ ਸਾਰਾ ਦੇਸ਼ ਦੇਖ ਰਿਹਾ ਹੈ ਕਿ ਇੱਕ ਝੂਠਾ ਇਨਸਾਨ, ਦੇਸ਼ ਨੂੰ ਗੁੰਮਰਾਹ ਕਰਨ ਵਾਲਾ ਇਨਸਾਨ ਦੀ ਜਿਹੜੀ ਹਾਰ ਹੋਈ ਹੈ, ਬੱਚਿਆਂ ਦੀ ਕਸਮਾਂ ਖਾ ਕੇ ਸਰਕਾਰ ਦੇ ਵਿੱਚ ਆਉਣ ਵਾਲੇ ਦੀ ਅੱਜ ਹਾਰ ਹੋਈ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣਨ ਤੇ ਮੈਂ ਦਿੱਲੀ ਦੇ ਭੈਣਾਂ ਨੂੰ, ਆਪਣੇ ਵੀਰਾਂ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਅੱਜ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਜਿਹੜੀ ਇਹ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ। ਔਰ ਜਿਸ ਤਰੀਕੇ ਨਾਲ ਦਿੱਲੀ ਸਰਕਾਰ ਬਣੀ ਹੈ, ਉਸੇ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਬਹੁਤ ਜਲਦੀ ਜਿਹੜੀ ਸਰਕਾਰ ਹੈ ਉਹ ਬਣਨ ਜਾ ਰਹੀ ਹੈ। ਮੈਂ ਪੰਜਾਬ ਦੀ ਜਨਤਾ ਅੱਗੇ, ਪੰਜਾਬ ਦੇ ਆਪਣੇ ਭੈਣਾਂ ਨੂੰ, ਵੀਰਾਂ ਨੂੰ ਅਪੀਲ ਕਰਨਾ, ਆਓ ਜੇ ਅਸੀਂ ਦੇਸ਼ ਨੂੰ ਬਚਾਉਣਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ 'ਚ ਖੁਸ਼ਹਾਲੀ ਚਾਹੁੰਦੇ ਹਾਂ ਤੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ।
ਦਿੱਲੀ ਦੀ ਜਨਤਾ ਨੇ ਦੱਸਤਾ ਹੈ ਕਿ ਜਿਹੜੀ ਮਾਲਕ ਹੈ ਉਹ ਜਨਤਾ ਹੈ ਔਰ ਲੋਕਤੰਤਰ ਦੇ ਵਿੱਚ ਜਨਤਾ ਦੀ ਜਿਹੜੀ ਆਵਾਜ਼ ਹੁੰਦੀ ਹੈ, ਉਹੀ ਹੁੰਦੀ ਹੈ। ਜਿਹੜੇ ਆਪਣੇ ਆਪ ਨੂੰ ਮਾਲਕ ਸਮਝਦੇ ਸੀ, ਅੱਜ ਉਹ ਕਿਸੇ ਕੰਮ ਦੇ ਨਹੀਂ ਰਹੇ। ਮੈਂ ਤਾਂ ਇੱਕ ਇਹੀ ਗੱਲ ਕਹਾਂਗਾ ਕਿ ਜਦ ਵੀ ਜਿਹੜੇ ਵੀ ਅਹੰਕਾਰ ਦੇ ਵਿੱਚ ਆ ਕੇ ਜਨਤਾ ਨੂੰ ਆਪਣਾ ਗੁਲਾਮ ਸਮਝਿਆ, ਜਨਤਾ ਨੇ ਉਹਨੂੰ ਸਬਕ ਸਿਖਾਇਆ।
ਮੈਂ ਕਿਹਾ 27 ਚ ਤੁਸੀਂ ਦੇਖਿਓ, ਪੰਜਾਬ ਦੇ ਹਰ ਘਰ ਦੇ ਵਿੱਚ, ਹਰ ਗਲੀ ਨੁੱਕਰ ਦੇ ਵਿੱਚ ਭੰਗੜੇ ਪੈਣਗੇ, ਪੂਰੇ ਭੰਗੜੇ ਪੈਣਗੇ ਜੀ। ਅੱਜ ਪੂਰਾ ਹਿੰਦੁਸਤਾਨ ਖੁਸ਼ ਹੈ, ਕਿਉਂਕਿ ਅੱਜ ਤੁਸੀਂ ਇਹ ਦੇਖੋ, ਰਾਵਣ, ਕੁੰਭਕਰਨ, ਮੇਘਨਾਥ ਸਾਰਿਆਂ ਦੇ ਪੁਤਲੇ ਜਲ ਗਏ ਅੱਜ। ਹੈਂ ਜੀ, ਚਾਹੇ ਸਿਸੋਦੀਆ ਹੋਵੇ, ਚਾਹੇ ਕੇਜਰੀਵਾਲ ਹੋਵੇ ਤੇ ਚਾਹੇ ਜੈਨ ਹੋਵੇ, ਜਿੰਨੇ ਵੀ ਬੁਰਾਈ ਦੇ ਪੁਤਲੇ ਬਣ ਗਏ ਸੀ, ਉਹਨਾਂ ਦੀ ਅੱਜ ਹਾਰ ਹੋਈ ਹੈ।
ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਹੈ। ਇਹ ਸੱਚਾਈ ਦੀ ਜਿੱਤ ਹੋਈ ਹੈ, ਬੇਈਮਾਨਾਂ ਦੀ ਹਾਰ ਹੋਈ ਹੈ। ਇਹ ਜਿਹੜੇ ਇਮਾਨਦਾਰੀ ਦਾ ਢੋਂਗ ਰਚਾਉਂਦੇ ਸੀ, ਸ਼ਰਾਬ ਘੁਟਾਲੇ, ਜੋ ਇਹਨਾਂ ਨੇ ਠੱਗੀਆਂ ਠੋਰੀਆਂ ਉੱਥੇ ਕੀਤੀਆਂ, ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਵੀ ਤੁਸੀਂ ਚੋਰ ਹੋ, ਚੋਰ ਹੀ ਰਹਿਣਾ। ਇਸ ਲਈ ਨਰਿੰਦਰ ਭਾਈ ਮੋਦੀ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ। ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਦਿੱਲੀ ਵਾਲਿਆਂ ਨੂੰ, ਜਿਨ੍ਹਾਂ ਨੇ ਵੋਟਾਂ ਪਾ ਕੇ ਇੰਨੀ ਵੱਡੀ ਜਿੱਤ ਹਾਸਲ ਕਰਾਈ। ਬਹੁਤ ਬਹੁਤ ਜੈ ਸ਼੍ਰੀ ਰਾਮ, ਧੰਨਵਾਦ ਸਾਰਿਆਂ ਦਾ। ਪੰਜਾਬ 'ਚ ਬਸ ਉਹਨਾਂ ਦੀ ਫੱਟੀ ਗੋਲ ਹੈ ਜੀ, ਚਰਖੜੀ ਲਪੇਟਣੀ ਸ਼ੁਰੂ ਹੋ ਗਈ ਹੈ। ਇਹ ਹੁਣ ਪੰਜਾਬ 'ਚ ਵੀ ਬੀਜੇਪੀ ਦਾ ਕਮਲ ਖਿਲੇਗਾ ਔਰ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਲੋਕ ਆਰਾਮ ਕਰਨਗੇ।
ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਮੋਦੀ ਸਾਹਿਬ ਦੀ ਗਰੰਟੀ ਦੇ ਉੱਤੇ ਲੋਕਾਂ ਨੇ ਮੋਹਰ ਲਗਾਈ ਆ। ਅੱਜ ਤੁਸੀਂ ਇਹ ਦੇਖ ਲਓ, ਕੇਜਰੀਵਾਲ ਵਰਗੇ ਜਿਹੜੇ ਕਹਿੰਦੇ ਸੀਗੇ ਕਿ ਅਗਲਾ ਜਨਮ ਲੈਣਾ ਪਏਗਾ, ਫਿਰ ਮੈਨੂੰ ਕੋਈ ਹਰਾ ਪਾਏਗਾ, ਅੱਜ ਕੇਜਰੀਵਾਲ ਵੀ ਹਾਰ ਗਏ, ਸੌਰਵ ਭਾਰਦਵਾਜ ਵੀ ਹਾਰ ਗਏ ਔਰ ਵੱਡੇ ਵੱਡੇ ਜਿਹੜੇ ਉਹਨਾਂ ਦੇ ਲੀਡਰ ਸੀਗੇ, ਸਤਿੰਦਰ ਜੈਨ ਵਰਗੇ, ਉਹ ਵੀ ਹਾਰ ਗਏ। ਅੱਜ ਸਾਡੇ ਜਿਹੜਾ ਪੰਜਾਬ ਹੈ, ਅੱਜ ਇਸ ਪੰਜਾਬ ਦੇ ਵਿੱਚ ਲੋਕ ਖੁਸ਼ੀ ਮਨਾ ਰਹੇ ਆ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਜਿਹੜੇ ਹਾਰਿਆ ਵਾ, ਇਹ ਕੇਜਰੀਵਾਲ ਦੀ ਜਿਹੜੀ ਗਰੰਟੀ ਸੀ ਫੇਲ ਹੋਈ ਆ ਔਰ ਲੋਕਾਂ ਨੇ ਮੋਦੀ ਸਾਹਿਬ ਦੀ ਗਰੰਟੀ ਦੇ ਉੱਤੇ ਮੋਹਰ ਲਗਾਈ ਆ। ਮੈਂ ਅੱਜ ਦਿੱਲੀ ਵਾਸੀਆਂ ਨੂੰ, ਜਿਹੜੇ ਵੀ ਸਾਡੇ ਉਮੀਦਵਾਰ ਜਿੱਤੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਰਜਨੀਸ਼ ਧੀਮਾਨ ਜੀ, ਜ਼ਿਲ੍ਹਾ ਅਧਿਅਕਸ਼ ਗੁਰਦੇਵ ਸ਼ਰਮਾ ਦੇਵੀ ਜੀ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਭਾਰਤ ਮਾਤਾ ਕੀ
ਜੈ। ਮੈਂ ਅੱਜ ਆਪਣੇ ਤਨੋਂ ਮਨੋਂ ਦਿਲੋਂ ਧੰਨਵਾਦੀ ਹਾਂ ਦਿੱਲੀ ਨਿਵਾਸੀਆਂ ਦਾ, ਜਿਨ੍ਹਾਂ ਨੇ ਆਪਣੀ ਇੱਕ ਇੱਕ ਵੋਟ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕੀਤਾ। ਇਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਸਦਕਾ ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਇਆ। ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਾਨਯੋਗ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਹਿੰਦੁਸਤਾਨ 'ਚ ਆਪਣਾ ਝੰਡਾ ਲਹਿਰਾਇਆ ਅਤੇ ਵਿਸ਼ਵ 'ਚ ਵੀ ਆਪਣਾ ਝੰਡਾ ਲਹਿਰਾਇਆ। ਧੰਨਵਾਦ।
ਦੇਖੋ ਜੀ, ਲੁਧਿਆਣੇ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ।
ਝੂਠ ਦੀ ਸਰਕਾਰ, ਜਿਹੜੇ ਦਿੱਲੀ ਤੇ ਵੀ ਝੂਠ ਬੋਲ ਕੇ ਰਾਜ ਕਰ ਰਹੇ ਸੀ ਤੇ ਪੰਜਾਬ ਤੇ ਵੀ ਕਰ ਰਹੇ ਆ, ਅੱਜ ਉਹਨਾਂ ਨੂੰ ਦਿੱਲੀ ਦੀ ਜਨਤਾ ਨੇ ਸਬਕ ਦੇ ਦਿੱਤਾ। ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਹੀ ਚਪੇੜ ਉਹਨਾਂ ਦੇ ਪੰਜਾਬ ਦੀ ਜਨਤਾ ਵੀ ਮਾਰੂਗੀ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ। ਝੂਠ ਬੋਲ ਬੋਲ ਕੇ ਉਹਨਾਂ ਨੇ ਪੰਜਾਬ ਦੀ ਜਨਤਾ ਨਾਲ ਵੀ ਝੂਠ ਬੋਲ ਕੇ ਇੱਥੇ 2.5 ਸਾਲ ਹੋ ਗਏ ਰਾਜ ਕਰ ਰਹੇ ਆ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆਮ ਜਨਤਾ ਨੂੰ। ਉਹੀ ਹਾਲ ਦਿੱਲੀ ਦਾ ਸੀ। ਦਿੱਲੀ ਇੱਕ ਕੈਪੀਟਲ ਰਾਜਧਾਨੀ ਹੈ ਦੇਸ਼ ਦੀ ਤੇ ਰੋਲ ਮਾਡਲ ਹੈ, ਤੇ ਪੂਰੀ ਦੁਨੀਆ ਦੇ ਵਿੱਚ ਜਦ ਦੇਸ਼ ਦੀ ਤਰੱਕੀ ਤਾਂ ਨਜ਼ਰ ਆਉਂਦੀ ਸੀ ਲੋਕਾਂ ਨੂੰ, ਪਰ ਜਿਹੜਾ ਸਾਡੀ ਰਾਜਧਾਨੀ ਆ ਉਹਦਾ ਹਾਲ ਬਹੁਤ ਮੰਦਾ ਸੀ ਤੇ ਦਿੱਲੀ ਦੇ ਲੋਕ ਤਰਾਹੀਮਾਮ ਸੀ। ਉਹਨਾਂ ਨੇ ਇਹਨਾਂ ਨੂੰ ਦੋ ਤਿੰਨ ਵਾਰ ਕੇਜਰੀਵਾਲ ਨੂੰ ਮੌਕਾ ਦਿੱਤਾ, ਪਰ ਆਖਰ ਝੂਠ ਦੀ ਹਾਰ ਹੋਈ ਤੇ ਸੱਚ ਦੀ ਜੀਤ ਹੋਈ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਝੰਡਾ ਦਿੱਲੀ ਦੇ ਵਿੱਚ ਲਹਿਰਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਗੰਦਗੀ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਜਾਊਗਾ, ਜਮਨਾ ਵੀ ਸਾਫ਼ ਹੋਊਗੀ ਤੇ ਦਿੱਲੀ ਦੇ ਲੋਕਾਂ ਨੂੰ ਇੱਕ ਚੰਗਾ ਜੀਵਨ ਜੀਣ ਨੂੰ ਮਿਲੂਗਾ।
ਖੁਸ਼ੀ ਦੀ ਗੱਲ ਹੈਗੀ ਆ, ਜਿਹੜਾ ਕਿ ਦਿੱਲੀ ਦੇ ਵਿੱਚ ਪ੍ਰਦਰਸ਼ਨ ਬਹੁਤ ਵਧੀਆ ਬੀਜੇਪੀ ਨੇ ਕੀਤਾ। ਹੁਣ ਜਿਹੜੀ 2027 ਦੀ ਆ, ਉਹ ਅਸੀਂ ਇੱਥੇ ਲੁਧਿਆਣੇ ਤੇ ਵੀ, ਪੂਰੇ ਪੰਜਾਬ ਦੇ ਵਿੱਚ ਵੀ ਬੀਜੇਪੀ ਦੇ ਹੀ ਅਸੀਂ ਝੰਡਾ ਲਹਿਰਾਵਾਂਗੇ। ਬਹੁਤ ਵਧੀਆ ਲੱਗ ਰਿਹਾ ਵਾ, ਸਾਡੀ ਵੀ ਮਿਹਨਤ ਸਫਲ ਹੋ ਰਹੀ ਆ। ਅਸੀਂ ਵੀ ਜਿਸ ਕਰਕੇ ਚੱਲੇ ਸੀ ਅੱਗੇ ਆਪਣਾ ਆਮ ਆਦਮੀ ਪਾਰਟੀ ਕਰਕੇ, ਲੇਕਿਨ ਉਹਦਾ ਕੋਈ ਮਤਲਬ ਨਹੀਂ ਰਿਹਾ। ਵਰਕਰਾਂ ਦੀ ਬੇਕਦਰੀ ਵੀ ਕੀਤੀ ਗਈ ਆ। ਆਹ ਭੈਣ ਜੀ ਮੇਰੇ ਸੀਤਾ ਜੀ, ਇੰਨੀ ਮਿਹਨਤ ਅਸੀਂ ਰਲ ਮਿਲ ਕੇ ਕੀਤੀ ਸੀ ਤੇ ਇਹਨਾਂ ਨੂੰ ਵੀ ਅਸੀਂ ਬੀਜੇਪੀ 'ਚ ਸ਼ਾਮਲ ਕੀਤਾ। ਹੋਰ ਵੀ ਸਾਡੇ ਸੰਪਰਕ ਦੇ ਵਿੱਚ ਬਹੁਤ ਜ਼ਿਆਦਾ ਵਾ। ਜਦੋਂ ਕੋਈ 6 ਮਹੀਨੇ ਰਹਿਣਗੇ, ਦੇਖਿਓ ਤੁਸੀਂ, ਸਾਰੇ ਆਮ ਆਦਮੀ ਪਾਰਟੀ ਬੀਜੇਪੀ 'ਚ ਹੀ ਸ਼ਾਮਲ ਕਰਾਂਗੇ ਅਸੀਂ।
हाँ जी, मैं आज बहुत खुश हूँ। सबसे ज़्यादा खुशी मेरे को इस बात की है कि मैंने ये पार्टी ज्वाइन करी, क्योंकि आम आदमी पार्टी में मैंने अपना वजूद ख़त्म होता देखा और यहाँ पे मेरे को रिस्पेक्टफुली मेरी ज्वाइनिंग हुई है। और सबसे बड़ी खुशी की बात आज है कि दिल्ली में जो आम आदमी पार्टी को हरा करके बीजेपी ने अपना परचम लहराया है, उससे मेरे पास वर्ड्स नहीं है कि मैं कैसे एक्सप्रेस करूँ अपनी खुशी।
ਅੱਜ ਜਿਹੜਾ ਮਾਹੌਲ ਹੈ, ਉਹ ਵਾਕਈ ਵੇਖਣ ਵਾਲਾ ਜੀ। ਇਹ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੀ ਮਿਹਨਤ ਸੀਗੀ, ਉਹ ਸਫਲ ਹੋਈ ਹੈ। ਉਹਨਾਂ ਦੀ ਉਮੀਦਾਂ ਜਿਹੜੀਆਂ ਸੀਗੀਆਂ, ਅੱਜ ਉਹਦੇ ਤੇ ਦਿੱਲੀ ਦੀ ਜਨਤਾ ਨੇ ਮੋਹਰ ਲਾਤੀ ਹੈ। ਕੇਜਰੀਵਾਲ ਜੀ ਜਿਹੜੇ ਝੂਠ ਦੇ ਵਾਅਦੇ ਕਰਦੇ ਸੀ, ਅੱਜ ਉਹਨਾਂ ਦੇ ਝੂਠ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ ਤੇ ਜਨਤਾ ਨੇ ਐਡਾ ਵੱਡਾ ਫਤਵਾ ਜਿਹੜਾ ਬੀਜੇਪੀ ਦੇ ਹੱਕ ਵਿੱਚ ਜ਼ਾਹਰ ਕਰਤਾ ਹੈ। ਤੇ ਦਿੱਲੀ ਦੀ ਹਾਰ ਤੇ ਹੁਣ ਪੰਜਾਬ 'ਚ ਵੀ ਝਾੜੂ ਖਿਲਰਨ ਵਾਲਾ ਜੀ।
ਸਰ, ਅਸੀਂ ਤਾਂ ਕੀ ਕਹਿਣਾ, ਅਸੀਂ ਤਾਂ ਇੰਨੇ ਖੁਸ਼ ਹਾਂ ਕਿ ਸ਼ਾਂਤ ਹੋ ਗਏ ਕਿ ਇੰਨੀ ਬੱਲੇ ਬੱਲੇ ਜਿੱਤ ਹੋਈ ਹੈ ਨਾ, ਸਾਨੂੰ ਲੱਗਦਾ ਵੀ ਜਿਹੜਾ ਝੂਠ ਨਾ, ਇਹ ਝੂਠ ਤੇ ਸੱਚ ਦੀ ਜਿੱਤ ਆ ਬਸ। ਸਾਡਾ ਤਾਂ ਇੰਨਾ ਕੁ, ਸਾਡੇ ਕੋਲ ਲਫ਼ਜ਼ ਹੈ ਨਹੀਂ ਬੋਲਣ ਨੂੰ ਜੀ ਬਸ।
ਹਾਂਜੀ ਸਰ, ਪੰਜਾਬ ਵੀ ਸੂਝਵਾਨ ਬੰਦਾ ਦਾ ਹੈਗਾ ਵਾ, ਟਾਈਮ ਲੱਗੂਗਾ, ਲੇਕਿਨ ਲੱਗਦਾ ਵੀ ਅਗਲੇ ਇਲੈਕਸ਼ਨ 'ਚ ਅਸੀਂ ਕੋਈ ਨਾ ਕੋਈ ਫਤਿਹ ਕਰਕੇ ਦਿਆਂਗੇ। ਅਸੀਂ ਵੀ ਇੱਥੇ ਆਪਣੀ ਡਿਊਟੀਆਂ ਨਿਭਾਵਾਂਗੇ ਜੀ।
ਅੱਜ ਜੋ ਦਿੱਲੀ ਦੇ ਵਿੱਚ ਜਿੱਤ ਹੋਈ ਆ, ਉਹਦੀ ਮੈਂ ਸਾਰੇ ਵਧਾਈ ਦਿੰਦਾ, ਕਿਉਂਕਿ ਤੁਸੀਂ ਵੇਖਿਆ ਦਿੱਲੀ ਦੇ ਵਿੱਚ ਜੋ ਪੰਜਾਬ ਵਾਲਿਆਂ ਨੇ ਐਰਕਾਂ ਪੂਰੀਆਂ ਦਿਲ ਕਰਕੇ ਬੀਜੇਪੀ ਨੂੰ ਵੋਟਾਂ ਪਾਈਆਂ, ਤੇ ਜਿਹੜਾ ਆਉਣ ਵਾਲਾ ਹੁਣ 27 ਆ, ਉਹ ਤੁਸੀਂ ਸਮਝੋ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਵਾ। ਤੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਵਧਾਈ ਦਿੰਦਾ। ਆਪਾਂ ਜਿਹੜਾ ਪੰਜਾਬ ਦੇ 27 ਆ ਰਹੀ ਆ, ਉਹ ਵੀ ਇੱਥੇ ਬੀਜੇਪੀ ਦਾ ਇੱਕ ਨਾ ਫੁੱਲ ਫੁੱਲ ਖਿਲਾਈਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਦਿੱਲੀ ਵਾਲਿਆਂ ਦਾ ਕਿ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਉੱਥੇ ਜਾ ਕੇ ਕੰਮ ਕੀਤਾ। ਵਾਹਿ ਖਾਲਸਾ, ਵਾਹਿ ਫਤਿਹ।
ਦੇਖੋ, ਮੇਰੇ ਖਿਆਲ ਬੜੀ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਸ ਤਰ੍ਹਾਂ ਮੋਦੀ ਦੱਸਦੇ ਸੀ ਆਪਦਾ ਨੂੰ ਮਗਰ ਲਾਹਣਾ ਹੈ, ਤੇ ਮੈਨੂੰ ਲੱਗਦਾ ਦਿੱਲੀ 'ਚ ਲੋਕਾਂ ਨੇ ਆਪਦਾ ਨੂੰ ਮਗਰ ਲਾ ਕੇ ਖੁਸ਼ਹਾਲੀ ਦੀ ਜਿੱਤ ਕੀਤੀ ਹੈ। ਇਹ ਆਮ ਪਾਰਟੀ ਨਹੀਂ, ਉਹਦੀ ਅਹੰਕਾਰ ਦੀ ਹਾਰ ਹੋਈ ਹੈ। ਜਿਸ ਤਰ੍ਹਾਂ ਕੇਜਰੀਵਾਲ ਅਹੰਕਾਰ ਨਾਲ ਬੋਲਦਾ ਸੀ ਤੇ ਲੋਕਾਂ ਨੇ ਉਸੇ ਤਰ੍ਹਾਂ ਨੂੰ ਮੂੰਹ ਦੀ ਖਾਣੀ ਪਈ, ਕਿਉਂਕਿ ਹਮੇਸ਼ਾ ਲੋਕਾਂ ਦਾ ਸਿਰ ਝੁਕਾ ਕੇ ਜਿੱਤਿਆ ਜਾ ਸਕਦਾ, ਸਿਰ ਚੁੱਕ ਕੇ ਨਹੀਂ ਜਿੱਤਿਆ ਸਕਦਾ। ਜਨਤਾ ਨੇ ਬੜਾ ਅੱਛਾ ਮੈਂਡੇਟ ਦਿੱਤਾ ਹੈ ਤੇ ਦਿੱਲੀ ਦੇ ਵਿੱਚ ਹਮੇਸ਼ਾ ਭਾਜਪਾ, ਅੱਜ 27 ਸਾਲ ਬਾਅਦ ਇਸੇ ਤਰ੍ਹਾਂ ਪਾਰਟੀ ਆਈ ਹੈ ਤੇ ਮੈਨੂੰ ਉਮੀਦ ਹੈ ਸਾਡੀ ਭਾਜਪਾ ਜੇ ਆਈ ਹੈ ਤੇ ਪੂਰੇ ਹਰ ਤਰ੍ਹਾਂ ਦਾ ਕੰਮ ਕਰੇਗੀ, ਲੋਕਾਂ ਦੀ ਸੇਵਾ ਕਰੇਗੀ ਤੇ ਭਾਜਪਾ ਹੀ ਹੁਣ ਦਿੱਲੀ ਤੇ ਪੰਜਾਬ ਦੇ ਵਿੱਚ ਮਿਲ ਕੇ ਖੁਸ਼ਹਾਲੀ ਲਿਆਏਗੀ।
ਲੱਗਦਾ ਕੋਈ ਸਕੈਂਡਲ ਬਾਹਰ ਨਿਕਲੂਗਾ ਜੀ?
ਤੇ ਕੇਜਰੀਵਾਲ ਦਾ ਹਰ ਨਾਮ ਹੀ ਸਕੈਂਡਲ ਹੈ ਜੀ। ਕੇਜਰੀਵਾਲ ਦੇ ਨਾਲ ਕਿਹੜਾ ਸਕੈਂਡਲ ਨਹੀਂ ਜੁੜਿਆ ਹੈ? ਚਾਹੇ ਸ਼ਰਾਬ ਘੁਟਾਲਾ ਹੈ, ਚਾਹੇ ਕਰਪਸ਼ਨ ਦੇ ਮੁੱਦੇ ਹੈ, ਚਾਹੇ ਮੈਡੀਕਲ ਦੇ ਮੁੱਦੇ ਹੈ, ਚਾਹੇ ਸਿੱਖਿਆ ਦਾ ਮੁੱਦਾ ਹੈ, ਹਰ ਮੁੱਦੇ ਦੇ ਵਿੱਚ ਇੱਕ ਸਕੈਂਡਲ ਹੀ ਹੈ। ਤੇ ਮੈਨੂੰ ਲੱਗਦਾ ਹੈ ਹੁਣ ਕੇਜਰੀਵਾਲ ਜੀ ਅੰਦਰ ਜਾਣ ਦੀ ਤਿਆਰੀ ਕਰ ਲੈਣ, ਕਿਉਂਕਿ ਬੜੇ ਸਰਕਾਰ 'ਚ ਬਹਿ ਕੇ ਇਹਨਾਂ ਨੇ ਲੋਕਾਂ ਨਾਲ ਧੱਕਾ ਕੀਤਾ ਹੈ ਤੇ ਕਰਪਸ਼ਨ ਕੀਤੀ ਹੈ। ਤੇ ਹੁਣ ਮੈਨੂੰ ਲੱਗਦਾ ਹੈ ਲੋਕਾਂ ਦੀ ਜਿੱਤ ਹੋਈ ਹੈ ਤੇ ਸਜ਼ਾ ਮਿਲਣੀ ਇਹਨਾਂ ਨੂੰ ਤੈਅ ਹੈ। ਤੇ ਮੈਨੂੰ ਲੱਗਦਾ ਦਿੱਲੀ ਤਰ੍ਹਾਂ ਹੁਣ ਪੰਜਾਬ 'ਚ ਵੀ ਚੰਗੇ ਦਿਨ ਆਉਣ ਵਾਲੇ ਆ।
ਸਰ, ਜਿਹੜੀ ਲੁਧਿਆਣਾ ਜਿਮਨੀ ਚੋਣ ਹੋਣ ਜਾ ਰਹੀ, ਲੱਗਦਾ ਬੀਜੇਪੀ ਜਿੱਤੂਗੀ ਜੀ?
ਬਿਲਕੁਲ ਜੀ, ਭਾਜਪਾ ਦਾ ਵੈਸੇ ਹੀ ਤੁਹਾਨੂੰ ਪਤਾ ਜਿੱਤਣ ਲਈ ਤਿਆਰ ਰਹਿੰਦੀ ਹੈ। ਠੀਕ ਹੈ, ਇੱਕ ਟਾਈਮ ਅੱਗੇ ਪਿੱਛੇ ਜ਼ਰੂਰ ਹੋ ਸਕਦਾ, ਪਰ ਲੋਕ ਸਮਝਦਾਰ ਹੈ। ਜਿਸ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਸਮਝਦਾਰੀ ਕੀਤੀ ਹੈ, ਉਸੇ ਤਰ੍ਹਾਂ ਮੈਨੂੰ ਲੱਗਦਾ ਲੁਧਿਆਣੇ ਦੇ ਲੋਕ ਵੀ ਸਮਝਦਾਰ ਹੈ, ਪੰਜਾਬ ਦੇ ਲੋਕ ਵੀ ਸਮਝਦਾਰ ਹੈ। ਬਿਲਕੁਲ ਪੰਜਾਬ ਤੇ ਲੁਧਿਆਣੇ ਦੇ ਵਿੱਚ ਬੀਜੇਪੀ ਦਾ ਫੁੱਲ ਖਿਲਣ ਜਾ ਰਿਹਾ।